ਮਾਰਨਿੰਗ ਹੋ ਚੁੱਕੀ ਆ ਗੁੱਡ। ਜਿਵੇਂ ਤੁਹਾਨੂੰ ਪਤਾ ਸੀ, ਕੱਲ ਆਪਣਾ ਮੋਟਰਸਾਈਕਲ ਹੋ ਗਿਆ ਸੀ ਖਰਾਬ। ਤੇਲ ਕੱਢ ਕੇ ਦੇਖਦੇ ਆਂ ਇਹਦਾ ਵੀ ਕੀ ਗੱਲਬਾਤ ਆ, ਕਾਚਰੇ ਨੇ ਜਾਂ ਪਾਣੀ ਮਿਕਸ ਹੋਇਆ ਹੋਇਆ। ਤੇ ਦੇਖਦੇ ਆਂ, ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਬਣੀ ਆ। ਦੇਖੋ ਚੈੱਕ ਕਰਕੇ, ਲੱਗਦਾ ਤਾਂ ਹੈਗਾ ਪਾਣੀ। ਉਹ ਦੇਖੋ ਥੱਲੇ ਆ, ਥੱਲੇ ਰਹੀ ਜਾਂਦਾ ਪਾਣੀ, ਉੱਪਰ ਪੈਟਰੋਲ। ਜਾਂ ਉੱਪਰ ਪਾਣੀ ਆਊਗਾ ਕਿ ਨੀਚੇ ਪੈਟਰੋਲ, ਇੰਨਾ ਪਤਾ ਨਹੀਂ। ਚਲੋ ਤੇਲ ਕੱਢ ਕੇ ਫਿਰ ਦੇਖਦੇ ਹਾਂ ਬਾਅਦ। ਜਿਹੜਾ ਪੈਟਰੋਲ ਕਿਹਨੂੰ ਕਿਹਨੂੰ ਲੱਗ ਰਿਹਾ, ਦੇਖ ਕੇ ਦੱਸਿਓ। ਮੈਨੂੰ ਤਾਂ ਸਾਲਾ ਐਂ ਲੱਗਦਾ ਜਿਵੇਂ ਫੈਂਟਾ ਕੋਲਡ ਡਰਿੰਕ ਹੋਇਆ ਹੁੰਦਾ। ਨੀਚੇ ਅਲੱਗ ਕਲਰ ਆ, ਉੱਪਰ ਕੁਛ ਹੋਰ ਆ। ਰੱਖਦੇ ਆ ਇਹਨੂੰ ਆਪਾਂ, ਥੋੜੇ ਟਾਈਮ ਤੱਕ ਪਤਾ ਲੱਗ ਜੂ ਇਹਦਾ। ਪਾਣੀ ਅੱਡ ਹੋ ਜਾਣਾ, ਪੈਟਰੋਲ ਅੱਡ। ਲਓ ਵੀ ਸੱਜਣੋ, ਰੇੜੀ ਵਾਲਾ ਬਾਈ ਸਮਾ ਕੇ ਵਗ ਗਿਆ ਰੇੜੀ। ਹਾਂ ਵੇ, ਕਿਹੜੀ ਸੁੱਚ ਦੱਬਣੀ ਹੈ? ਜੇ ਗਾਹਕ ਆ ਗਿਆ, ਕਹਿੰਦਾ ਬਾਈ ਐਂ ਕਰਿਓ, ਆਹ ਲਾਲ ਸੁੱਚ ਦੱਬ ਕੇ ਗੰਨਾ ਲਾ ਦਿਓ। ਉਹ ਜਿਹੜੀ ਜਿੱਥੇ ਆਹ ਕੱਪੜਾ ਪਿਆ, ਇੱਥੇ ਗੰਨਾ ਲੱਗੂਗਾ। ਜੂਸ ਕਿੱਥੇ ਨਿਕਲੂ ਲਵਲੀ?
ਆਹ ਡਿਸਪੈਂਸਰ ਲਿਖਿਆ ਹੋਇਆ ਹੈਗਾ।
ਹਾਂ ਲੈ ਤੇ ਹੁਣ ਇਹ ਨਵੀਂ ਤਕਨੀਕ ਆ ਗਈ, ਲੈ ਚੈੱਕ ਕਰੋ ਕਿਹੜਾ ਕਿੱਥੇ। ਕਹਿੰਦਾ ਬਾਈ ਉਹ ਕਿੱਥੇ ਆਊਗਾ ਜੂਸ?
ਆਹ ਦੇਖੋ, ਉਰੋਂ ਤਾਂ ਗੰਨਾ ਪੈ ਜੂਗਾ।
ਲੈ ਦੱਸ ਮਾੜਾ ਜਿਹਾ।
ਇੱਥੋਂ ਇੱਥੋਂ ਆਨ ਕਰਕੇ ਉਰੋਂ ਦੀ ਗੰਨਾ ਪੈ ਜੂਗਾ, ਹਨਾ?
ਹੂੰ ਹੂੰ
ਉਹ ਤੋਂ ਬਾਅਦ ਆ ਇੱਥੋਂ ਪੁੱਸ਼ ਕਰਕੇ ਇੱਥੋਂ ਨਿਕਲ ਜਾਂਦਾ।
ਅੱਛਾ, ਇੱਥੇ ਗਲਾਸ ਭਰਨਾ ਕੱਲਾ।
ਹਾਂ, ਆਟੋਮੈਟਿਕ ਠੰਡਾ ਹੁੰਦਾ ਇਹ ਜੇ ਬਿਨਾਂ ਬਰਫ਼ ਤੋਂ।
ਬੱਲੇ, ਪਰ ਪੀਸ ਵੀ ਗੰਨੇ ਦੇ ਇੰਨੇ ਇੰਨੇ ਕੀ ਲੱਗਣਗੇ ਬਾਬੇ ਇਹਦੇ। ਘੈਂਟ ਆ ਯਾਰ ਚੀਜ਼। ਇਹ ਬੈਟਰੀ ਤੇ ਹੈਗੀ?
ਹਾਂ ਹਾਂ, ਆਹ ਵੀ ਬੈਟਰੀ ਮੰਗਦਾ, ਇਹਦਾ ਯੂਪੀਐਸ ਹੈ ਹੈਗਾ, ਬੈਟਰੀ ਵੀ ਆਹ ਪਈ ਆ।
ਹਾਂ, ਬੈਟਰੀ ਤੇ ਆ ਕੰਮ ਮੁੰਡਿਓ। ਇਹ ਬਾਈ ਕਿੱਥੇ ਆਪਣਾ ਰੁੱਖਾਂ ਵਾਲੀ ਚੌਂਕੀ, ਜਦੋਂ ਮਸਤੂਆਣਾ ਇੱਕ ਨਹੀਂ ਨਹਾਉਣੇ ਆ ਚੌਂਕੀ ਤੋਂ ਜਿਹੜਾ ਕੱਟ ਮੁੜਦਾ ਇੱਥੋਂ ਮਸਤੂਆਣੇ ਨੂੰ, ਉਹ ਦੇਖੋ ਸਾਹਮਣੇ ਕੱਟ ਮੁੜਦਾ, ਉੱਥੇ ਲੱਗੇ ਆ ਬਈ। ਪਰ ਐ ਜਮੀ ਪਿਓਰ ਜਿਵੇਂ ਗੰਨੇ ਦਾ ਰਸ ਹੁੰਦਾ ਉਵੇਂ ਆ, ਉਹੀ ਆ ਵੀ ਨਹੀਂ ਪਾਣੀ ਪੂਣੀ ਮਿਕਸ ਕਰ ਦਿੰਦੇ ਨੇ, ਖੰਡ ਖਾ ਉਹ ਕਰ ਦਿੰਦੇ ਨੇ,
ਉਹ ਜਮੀ ਉਹ ਪਿਓਰ ਆ। ਹਾਂ, ਉਹ ਪਾ ਬਰਫ਼ ਹੋ ਜਾਂਦੀ ਅੱਧੀ ਯਾਰ, ਉਹ ਤੋਂ ਅੱਧਾ ਪਾਣੀ ਹੋ ਜਾਂਦਾ ਗਾ।
ਕੋਈ ਵਾਧੂ ਉਹ ਨਹੀਂ ਹੈਗਾ, ਵਾਧੂ ਮਿੱਠਾ ਨਹੀਂ ਪਾਇਆ, ਕੁਛ ਨਹੀਂ ਪਾਇਆ, ਜਿਹੜਾ ਰਸ ਐਨ ਪਿਓਰ ਜਿਵੇਂ ਆਪਾਂ ਗੰਨਾ ਚੂਸਦੇ ਆ ਉਹੀ ਆ।
ਆਰਗੈਨਿਕ ਕਹਿ ਸਕਦੇ ਆਪਾਂ, ਆਰਗੈਨਿਕ।
ਨਾਲੇ ਹੈਵੀ ਆ, ਪੀਤਾ ਵੀ ਨਹੀਂ ਜਾਂਦਾ।
ਹੂੰ
ਮੰਮਾ ਕਹਿੰਦਾ ਇਸ ਕਰ, ਮੰਮੀ ਨੇ ਮੋਬਾਈਲ ਦਵਾਤਾ। ਆਪ ਬਾਈ ਬੰਦਾ ਰੇੜੀ ਸਮਾ ਕੇ ਗਿਆ ਹੋਇਆ ਹੈਗਾ। ਜ਼ਿਆਦਾ ਬਾਈ ਕਿੰਨੇ ਕਿੰਨੇ ਪਾਉਣੇ ਪੈਣਗੇ?
ਐਂ ਤਾਂ ਮੈਨੂੰ ਦੱਸਿਆ ਨਹੀਂ ਹੈਗਾ।
ਦੋ ਪਾ ਦੇ, ਤਾਂ ਵਿੱਚ ਉਹ ਹੋ ਜਾਊਗਾ, ਜਮਾ ਹੋ ਜਾਊਗਾ, ਜਮਾ ਹੋ ਜਾਊਗਾ।
ਹਾਂ, ਜੇ ਘਟ ਗਿਆ
ਲਓ ਜੀ, ਐਸੇ ਚਲਤੀ ਹੈ ਜੀ ਮਸ਼ੀਨ।
ਯਾਰ ਇਹ ਮਸ਼ੀਨ ਕਾਮਯਾਬ ਹੋਵੇ ਨਾ ਹੋਵੇ।
ਇਹ ਐਨ ਪਿਓਰ ਰਸ ਹੈਗਾ, ਨਾ ਇਹ ਚ ਪਾਣੀ ਮਿਕਸ ਹੋਵੇ ਵਾਧੂ, ਨਾ ਇਹ ਚ ਖੰਡ ਹੋਵੇ ਵੀ ਬੰਦਾ ਕਹਿ ਦਿੰਦਾ।
ਬਹੁਤ ਹੀ
ਟੇਸਟ ਜਿਹੜਾ ਪਿਓਰ ਗੰਨਾ ਆਪਾਂ ਚੂਪਦੇ ਹਾਂ ਨਾ, ਉਹ ਟੇਸਟ ਆਊ।
ਹਾਂ
ਦੇਖੀ, ਅਸੀਂ ਪੀ ਕੇ ਹਟਿਆ, ਅਸੀਂ ਦੇਖਿਆ ਉਹੀ।
ਨਹੀਂ ਦੇਖਣਾ।
ਧੱਕਾ ਨਹੀਂ ਕਰਨਾ ਵੀਰ ਜੀ, ਹੌਲੀ ਹੌਲੀ ਜਾਣ ਦੋ ਇਹਨੂੰ, ਗਾਣੂ ਹੋ ਜਾ।
ਨਾ, ਆਟੋਮੈਟਿਕ ਹੀ ਜਾਂਦਾ ਵਾ ਗੰਨਾ ਤਾਂ ਦੇ।
ਹੂੰ ਇੱਕ ਮਿੰਟ, ਲਓ ਜੀ
ਓਕੇ ਯਾਰ, ਸਾਰਾ ਕੁਝ ਓਕੇ ਆ।
ਚੱਕੋ। ਓਕੇ ਆ ਬਈ, ਸਾਰਾ ਕੁਝ ਆਟੋਮੈਟਿਕ ਹੀ ਆ। ਆ ਕੀ ਹੋ ਗਿਆ? ਠੰਡਾ ਕਿੰਨਾ ਕਾ?
ਠੰਡਾ ਫੁੱਲ ਆ।
ਲਓ ਜੀ, ਕਾਮਯਾਬ ਹੋ ਗਏ।
ਥੋੜਾ ਗੰਨੇ ਦੀ ਰੇੜੀ ਹੈ ਬਸ।
ਲਾ ਲੈਣੀ ਆ, ਕੋਈ ਨਹੀਂ, ਅਸੀਂ ਵੀ ਲੈ ਕੇ ਆਵਾਂਗੇ ਇਹ ਜੀ।
ਮੈਂ ਆ ਗਿਆ ਇੱਕ ਮਿੰਟ, ਥੋੜਾ ਜਿਹਾ ਮਾੜਾ ਕਿੱਥੇ ਆ? ਤੈਨੂੰ ਕਹਿਣਾ ਬਸ ਤੂੰ ਐ ਕਰ, ਮੈਂ ਦੋ ਮਿੰਟ ਚ ਆ ਫੋਨ
ਬਸ
ਨਹੀਂ ਤੂੰ ਕਰਦਾ ਫੋਨ।
ਤੇਰੇ ਲਈ ਵੀ ਆ ਲਾ ਕੇ ਬੰਦਾ ਯਾਰ।
ਲਿਆਓ ਜੀ, ਸਟ੍ਰੋ ਦੋ।
ਇਹਦੇ ਵਿੱਚ ਸਟਾਪ
ਸਟ੍ਰੋ ਉਧਰ ਤਾਂ ਨਹੀਂ ਪਏ? ਹਾਂ ਪਏ ਨੇ।
ਆ
ਆ ਲਓ ਜੀ, ਸਰਵ ਕਰੋ ਸਰ। ਦੇਖੋ ਸਿੱਖ ਗਏ ਬਾਈ, ਚੱਕ ਲਾ ਵਧੀਆ, ਆਪਾਂ ਤਾਂ ਕਾਮਯਾਬ ਹੋ ਗਏ ਓਏ।
ਲੈ ਵੀਰੇ।
ਮੈਂ ਤਾਂ ਕਹਿਣਾ ਆਪਾਂ ਇਸ ਨਾਲ ਹੀ ਮਾਰ ਲੈਣਾ ਸੌਦਾ ਬਾਈ ਨਾਲ, ਤੇ ਸਾਨੂੰ ਸਮਾ ਦੇ,
ਹਾਂ,
ਇੱਥੇ ਹੀ ਬੈਠੇ ਰਿਹਾ ਕਰਾਂਗੇ। ਇਹ ਮੈਂ ਤਾਂ ਉੱਤੇ ਲੈ ਜਾ ਕਰਾਂਗੇ ਕੋਚ ਗੜੀ ਨੂੰ, ਮੈਂ ਚੋਦੀ ਨੂੰ ਪਾ ਕੇ ਗੱਡੀ ਮਗਰ।
ਚੱਲਦੀ ਆ।
ਚੱਕੋ ਜੀ, ਨਾਲੇ ਗੱਡੀ 'ਚ ਗੇੜਾ ਮਾਰੀ ਜਾਂ, ਨਾਲੇ ਰੇੜੀ ਸਾਹਮਣੇ ਦੀ ਆ। ਲੱਖ ਕੁ ਰੁਪਏ ਦੀ ਹੋਊ ਨਾ ਇਹ। ਲਓ ਵੀ ਸੱਜਣੋ, ਟਾਈਮ ਹੋ ਚੁੱਕਿਆ ਸ਼ਾਮ ਦੇ ਸਾਢੇ ਛੇ ਤੇ ਚੱਲੇ ਆ ਸੰਗਰੂਰ ਨੂੰ। ਇੱਕ ਦੋ ਕੰਮ ਜੇ ਸੀਗੇ, ਉਹ ਕਰਕੇ ਆਉਣੇ ਆ। ਗਰਮੀ ਵਾਲੀ ਪੈਣ ਲੱਗ ਗਈ ਯਾਰ। ਜਿੰਮ ਆਪਾਂ ਨੇ ਕਰਤੀ ਬੰਦ, ਗਰਮੀ ਗਰਮੀ ਜਿੰਮ ਲਾਉਣੀ ਨਹੀਂ, ਥੋੜੀ ਇਨਫੈਕਸ਼ਨ ਜੀ ਹੋਈ ਪਈ ਹੈਗੀ ਪੇਟ 'ਚ, ਉਹ ਸੈੱਟ ਕਰਕੇ ਹੁਣ ਆਪਾਂ ਫੇਰ ਹੀ ਜਿੰਮ ਜਾਇਆ ਕਰਾਂਗੇ। ਐਵੇਂ ਕੀ ਫਾਇਦਾ ਕੱਲ੍ਹ ਨੂੰ ਨੁਕਸ ਵੱਡਾ ਪੈ ਜੇ, ਚੁੱਪ ਰਹੋ। ਤੇ ਸੰਗਰੂਰ ਚੱਲਦੇ ਆ, ਮਾਮਾ ਜੀ ਵੀ ਉੱਥੇ ਹੀ ਨੇ, ਪੰਡਤ ਜੀ ਵੀ ਉੱਥੇ ਹੀ ਨੇ, ਸਾਡੇ ਬਿੱਗ ਮਧੁੱਲਾ ਜੀ ਵੀ ਉੱਥੇ ਹੀ ਨੇ। ਮਿਲਦੇ ਆਂ ਅੱਜ ਸਾਰਿਆਂ ਨੂੰ, ਮਿਲਾਉਣੇ ਆ ਤੁਹਾਨੂੰ, ਇੰਟਰੋ ਕਰਾਉਣੇ ਆ ਤੁਹਾਡੀ ਬਿੱਗ ਮਧੁੱਲਾ ਜੀ ਦੀ, ਡਿਮਾਂਡ ਬਹੁਤ ਆ ਰਹੀ ਸੀ, ਕਹਿੰਦੇ ਬਿੱਗ ਮਧੁੱਲਾ ਜੀ ਕਿੱਧਰ ਨੇ, ਮਿਲਿਆਉਣੇ ਆ ਜਾ ਕੇ। ਬੰਦਾ ਚੈੱਕ ਕਰ ਲਓ ਜੀ, ਇਹ ਸਾਰਾ ਦਿਨ ਮੇਰੇ ਨਾਲ ਫਿਰੀ ਜਾਂਦਾ ਪਰ ਜਿੰਮ ਮੈਨੂੰ ਲੈ ਕੇ ਨਹੀਂ ਆਉਂਦਾ।
ਕੱਲਾ ਹੋਇਆ।
ਪਿੰਡੋਂ ਕੱਲਾ ਆ ਜਾਂਦਾ ਮੋਟਰਾਂ ਲੈ ਕੇ। ਬਾਈ ਮਾਮੇ ਨੇ ਕਹਿਤਾ ਵੀ ਇਹ ਬੰਦਾ ਹੈ ਨਹੀਂ ਕੰਮ ਦਾ।
ਕਹਿੰਦੇ ਸਾਥੀ ਲੱਤਾਂ ਪੈਣਗੀਆਂ।
ਕੀ ਕਿਹਾ ਮਾਮੇ ਨੇ?
ਓਏ ਨਹੀਂ, ਉਹ ਪਤਾ ਕੀ ਹੈਗਾ, ਉਹ ਹਰੇੜੀ ਤੋਂ ਨਾ ਬੰਦੇ ਨੇ ਸੂਤਰਾਂ ਵੱਲੋਂ ਹਰੇੜੀ ਤੋਂ ਖਬਰ ਆਈ ਆ, ਕਹਿੰਦੇ ਵੀ ਗੋਰਖੇ ਨਾਲ ਨਾ ਰਿਹਾ ਕਰ ਕਹਿੰਦੇ।
ਹਾਂ ਹਾਂ, ਅੱਛਾ ਵੀ ਟਾਈਮ ਚੱਕਾ ਜਾਊ ਗੋਰਖੇ ਦਾ।
ਅੱਛਾ।
ਅੱਛਾ ਰੇੜੀ ਵਾਲਾ ਤਾਂ ਖਤਰਨਾਕ ਆ, ਉਹ ਤਾਂ ਨਹੀਂ
ਵੀ ਗੋਰਖੇ ਨੂੰ ਤਾਂ ਹੁਣ ਵੀ ਗੋਰਖੇ ਨੂੰ ਤਾਂ ਆਸਟ੍ਰੇਲੀਆ ਤੋਂ ਕੰਮ ਕਰਾਇਆ ਨਾ ਗੋਰਖੇ ਦਾ ਤਾਂ ਆਸਟ੍ਰੇਲੀਆ ਤੋਂ ਹੋਣਗੇ ਸਿੱਧੇ ਹੀ, ਜਿਵੇਂ ਪਾਕਿਸਤਾਨ ਤੋਂ ਆਉਂਦੇ ਸੀ ਨਾ।
ਬਾਬੇ ਮੁਸਕੀ ਬਈ ਮੁਸਕੀ ਦਾਸ ਨੇ ਸਾਡੀ ਉਹ ਦੇਤੀ ਸਪਾਰੀ ਆ।
ਆਹੋ ਮੁਸਕੀ ਦਾ
ਪਾਂਡੇ ਜੀ ਆਰਡਰ ਕਰੋ ਚੈੱਕ ਟ੍ਰੇਨਰ ਕਿਵੇਂ ਬਾਬੂ?
ਉਹਦਾ ਕੀ ਸਫਾਰੀ ਦਊ?
ਵਧੀਆ।
ਉਹਦੇ ਪਹਿਲੀ ਨੀ ਦਾੜੀ ਹੈਗੀ, ਜਿਹੜੀ ਹੈਗੀ ਆ ਉਹ ਵੀ ਝਾੜਦਾ ਹੈ।
ਤੇ ਕਾਲਾ ਉਹ ਲਾ ਲਿਆ ਟਿੱਕਾ ਟੁੱਕਾ ਧਾਗਾ ਧੁੱਗਾ ਬੰਨ ਲੈ, ਬਿਮਾਰ ਹੋਣ ਵਾਲੀ ਆ, ਬਿਮਾਰ ਹੋਣ ਵਾਲੀ ਆ ਇਹ।
ਉਹਦੇ ਬਿਜਲੀ ਬਿਜਲੀ ਬਿਜਲੀ।
ਕਰਦੇ ਆ ਜੀ ਸਾਰਿਆਂ ਦੇ ਚਹੇਤੇ,
ਸਤਿ ਸ੍ਰੀ ਅਕਾਲ।
ਤੇ ਜਿਹਦੀ ਡਿਮਾਂਡ ਸੀਗੀ, ਬਹੁਤ ਜ਼ਿਆਦਾ ਡਿਮਾਂਡ ਸੀਗੀ, ਸਾਡੇ ਬਿੱਗ ਮਦੁੱਲਾ ਜੀ ਪਹੁੰਚ ਚੁੱਕੇ ਨੇ ਸਾਡੇ ਵਿਚਕਾਰ।
ਮੈਂ ਬੀਜੀ ਬਹੁਤ ਸੀਗਾ,
ਬਿਜੀ ਸੀਗਾ ਜੀ ਮੁੰਡਾ, ਬਿਜੀ ਸੀਗਾ, ਪੇਪਰ ਚੱਲਦੇ ਸੀਗੇ, ਚੰਡੀਗੜ੍ਹ ਗਿਆ ਹੋਇਆ ਸੀਗਾ।
ਚੰਡੀਗੜ੍ਹ ਗਿਆ ਹੋਇਆ।
ਹੋਰ ਹੋਰ ਕੀ ਕਹੀਏ, ਅੱਜ ਮੁੰਡਾ ਜਿੰਮ ਚ ਆਇਆ ਹੋਇਆ, ਚੈੱਕ ਕਰੋ ਆਸਟ੍ਰੇਲੀਆ ਤੋਂ ਟਾਈਮ ਚ ਆ ਰਿਹਾ ਆਪਣਾ।
ਬਸ ਬਹੁਤ ਹੈ। ਅੱਛਾ, ਤਾਂ ਹੀ ਗਰੁੱਪ 'ਚ ਆਸਟ੍ਰੇਲੀਆ ਆਸਟ੍ਰੇਲੀਆ ਹੋ ਰਹੀ ਆ।
ਹੋਰ ਬਾਬਾ ਮੁਸਕੀ ਦਾਸ ਜੀ ਟਾਈਮ ਚਕਾ ਰਹੇ ਨੇ, ਕਹਿੰਦੇ ਸਾਡਾ ਜਿਹੜਾ ਮੁਸਕੀ ਦਾਸ ਨਹੀਂ ਆਪਣਾ ਉਹ ਟਾਈਮ ਚਕਾਈ ਜਾਂਦਾ। ਆਹ ਜਿੰਮਾਂ ਲੱਗ ਰਹੀਆਂ ਨੇ,
ਸਟੂਡੀਓ ਸਟੂਡੀਓ
ਆਹ ਜਿੰਮਾਂ ਲੱਗ ਰਹੀ ਹੈ। ਆਇਆ ਬੜਾ ਮੇਰੇ ਗੱਜ ਦਿਹਾੜੀ ਲਾਉਂਦਾ ਫਿਰਦਾ, ਤੁਸੀਂ ਇੱਥੇ ਮੋਸ਼ਨ ਕਰਦੇ ਹੋ। ਇਹਨੂੰ ਥੋੜਾ ਜਿਹਾ ਜਿੰਮ ਤੋਂ ਪਰਾਂ ਜਾ ਕੇ ਸਿੱਟ ਲਿਓ ਚੰਗਾ, ਉਰੇ ਨਾ ਜਿੰਮ ਮੂਹਰੇ ਨਾ ਬੇਇੱਜ਼ਤੀ, ਰੈਪੋ ਡਾਊਨ ਹੋ, ਰੈਪੋ ਡਾਊਨ ਹੋ ਜਿੰਮ ਮੂਹਰੇ ਤਾਂ। ਠੀਕ ਆ, ਤੇਰੇ ਨਾਲ ਇੰਨੀ ਦੇਖ ਹੋਰ ਉਹ ਰੱਖ ਦਿੰਦੇ ਆ ਤੇਰੇ ਨਾਲ ਇੰਨੀ ਕੁ ਕੀ ਕਹਿੰਦੇ ਹੁੰਦੇ ਨੇ ਉਹਨੂੰ, ਉਹ ਲਿਹਾਜ਼ ਰੱਖ ਦਿੰਦੇ ਆ ਵੀ
ਖਬਰ ਖਬਰ ਪਤਾ ਕਿਹੜੀ ਲੱਗ ਖਬਰ ਪਤਾ ਕਿਹੜੀ ਲੱਗੀ?
ਮੁਲਾਜ਼ੇਦਾਰੀ।
ਜਿੰਮ ਤੋਂ ਪਰਾਂ ਜਾ ਕੇ ਕੁੱਟਣਾਂਗੇ ਤੈਨੂੰ, ਉਰੇ ਨਹੀਂ ਕੁੱਟਦੇ ਬਸ।
ਇਹਨੂੰ ਪਰਾਂ ਜਾ ਕੁੱਟਿਆ ਕਰ, ਖਬਰ ਲੱਗ ਜੂ, ਕਹਿੰਦੇ ਜਿੰਮ ਚੋਂ ਬੁਲਾ ਤੂੰ ਕੇ ਸਾਨੂੰ।
ਠੀਕ ਹੈ ਬਾਈ, ਇਹਦੇ ਨਾਲ ਦੇਖਣੀ ਝੱਟ ਦੇਖਣੀ ਇਹਨੂੰ ਹੁਣ ਮਾਂ ਜਿੰਮ ਮੂਹਰੇ ਕਾਹਨੂੰ ਕੁੱਟਣਾ।
ਪੰਗਾ ਨਾ ਲੈ ਲਿਓ ਇਹਨਾਂ ਨਾਲ। ਇਹਨਾਂ ਨਾਲ ਪੰਗਾ ਨਾ ਲੈ ਲਿਓ, ਬੰਦਾ ਮਾਰ ਦਿੰਦਾ ਇਹ।
ਹਾਂ ਬੁਰਕਾ ਭਰ ਲਿਆ ਦੀ ਕਹਿੰਦੇ ਨੇ ਕੁੱਤੇ ਦੇ ਬੁਰਕਾ ਭਰ, ਰਾਤ ਹਟੀ ਨਾ ਭੌਂਕਣ ਕੁੱਤਾ।
ਓਏ ਓਏ ਗੋਰਖੇ, ਓਏ ਓਏ ਗੋਰਖੇ, ਆ ਲੈ ਪਾੜ ਕਿਹੜੀ ਯਾਰ।
ਕੀ ਆ ਓਏ? ਹੈਂ ਆ ਕੀ ਹੋ ਗਿਆ ਓਏ? ਆ ਕੀ ਹੋ ਗਿਆ ਬਾਈ? ਚੱਲ ਬਸ ਕੋਈ ਨਹੀਂ। ਆ ਕਿਵੇਂ ਹੋ ਗਿਆ?
ਬਾਬਾ ਕਿਹਦੀ ਪਾੜ ਗਈ?
ਐਡੀ ਐਡੀ ਆ ਕਿਵੇਂ ਹੋ ਗਿਆ ਓਏ?
ਉਹ ਆ ਉਰੇ ਅੜਕ ਗਈ ਬਈ ਯਾਰ, ਆ ਉਰੇ ਆ ਦੇਖ।
ਉਹ ਕਾਹਨੂੰ ਯਾਰ,
ਭਰ ਲਾ ਬੁਰਕਾ, ਬੁਰਕਾ ਭਰ ਲੈ ਵੇ। ਚਾਹੇ ਚਾਹੇ ਫਸ ਗਿਆ ਹੋ ਗਿਆ।
ਕਾਹਨੂੰ?
ਟੈਲਰ ਸੂਟ ਬਣ ਗਿਆ ਤਾਂ ਕੁੜੀਆਂ ਵਾਲਾ ਬਾਈ ਓਏ।
ਉਹ ਮੋੜੀ ਮਾੜਾ ਬਾਈ ਬਣਾ ਕਰਾ ਕੇ ਨਹੀਂ ਮੋੜੇ।
ਉਹ ਇੰਨਾ ਟਾਈਮ ਕਿੱਥੇ? ਉਹ ਬਾਗ ਚੱਲਾਂਗੇ ਕੋਈ ਨਾ।
ਉਹ ਨਹੀਂ ਯਾਰ, ਲਵਲੀ ਯਾਰ, ਐ ਕਰੋ।
ਉਹ ਮੈਨੂੰ ਫਿਰ ਤਾਰ ਦੇ ਰੋਏ, ਇਹਨੂੰ ਲੈ ਜਾਓ ਘਰੇ।
ਓਏ ਐਂ ਕਿ ਤੂੰ ਐਂ ਕਰੀ ਗੱਡੀ 'ਚ ਬਹਿ ਜੀ, ਕੋਈ ਨਹੀਂ, ਪਰ ਮੈਂ ਵੀ ਮੁੜਨਾਗਾ, ਮੈਂ ਵੀ ਬਸ ਇੱਕ ਸ਼ਰਟ ਜੀ ਲੈਣੀ ਆ।
ਵਾਹ ਵਾਹ, ਉਹ ਕਰਨਾ
ਆ ਜੀ
ਕਾਲੀ ਹੈ।
ਫੋਟੋਆਂ ਕਢਾਉਣੀਆਂ ਨੇ।
ਆਸਤਰ ਪਹੁੰਚ ਚੁੱਕੇ ਨੇ। ਬਹੁਤ ਕੀ ਹੋ ਗਿਆ, ਤੁਸੀਂ ਇਕੱਠੇ ਬੈਠੇ ਹੋ, ਤੁਸੀਂ ਤਾਂ ਭੈਣ ਦੇ ਲੜਨਾ ਪਿਓ ਮਗਰ ਬੈਠੇ।
ਕੋਈ ਨਾ, ਬੱਚਾ ਆਪਣਾ
ਵੱਡਾ ਭਾਈ ਹੈ ਯਾਰ।
ਐ ਮੈਂ ਕਹੂੰਗਾ ਬੱਚਾ, ਤੂੰ ਕਾਹਨੂੰ ਉੱਤੋਂ ਹੀ ਰੱਖਦਾ ਖਾਤਾ।
ਆਹ ਵੱਡਾ ਭਾਈ ਕਿੱਥੇ ਕੱਢ ਲਗਾ ਕਿਲਾ ਮਾਰਕੀਟ ਕਰਨੀ।
ਕਿੱਥੇ ਜਾਣਾ ਆਪਾਂ? ਕਿਲਾ ਮਾਰਕੀਟ ਜਾਣਾ ਨਾ।
ਇੱਕ ਬੰਦਾ ਮਿਸ ਹੋ ਗਿਆ ਤੁਹਾਡੇ ਵਿਚਾਲੇ ਯਾਰ,
ਉਹ ਆਸਟ੍ਰੇਲੀਆ ਵਾਲਾ ਜੀ।
ਆਸਟ੍ਰੇਲੀਆ ਵਾਲਾ ਬਾਈ
ਵੈਸੇ ਵੀ ਹੁਣ ਤਾਂ ਉਹ ਦੀਨਾ ਵੀ ਨਹੀਂ ਹੈਗਾ ਸੀ ਵਿਚਾਲੇ ਬੈਠਾ।
ਹੈ। ਹਾਂ ਹੋ ਗਿਆ ਸੀ ਨਾ। ਹੁਣ ਸ਼ਾਪਿੰਗਾਂ ਕਰ ਲਈਆਂ ਕਹਿੰਦੇ ਮੁੰਡਿਆਂ ਨੇ, ਤੇ ਮੈਨੂੰ ਮੇਰੇ ਆ ਭਰਾ ਆਏ ਸੀਗੇ ਸ਼ਾਪਿੰਗ ਕਰਵਾਉਣ, ਤੇ ਹੁਣ ਥੋੜਾ ਜਿਹਾ ਸਾਨੂੰ ਬਾਜ਼ਾਰ ਕੰਮ ਆ ਭਾਈ।
ਔਰ ਇੱਥੇ
ਸਾਡਾ ਯਾਰ ਇੱਕ ਬੰਦਾ ਲੋਅਰ ਪਾੜ ਗਈ, ਬਿੱਗ ਮਧੋਲੇ ਦੀ ਲੋਅਰ ਪਾੜ ਗਈ ਤੇ ਬਾਈ ਪਾੜ ਵੀ ਵੱਧ ਗਈ ਲੋਅਰ। ਉਹ ਕਹਿੰਦਾ ਮੈਂ ਉੱਥੇ ਹੀ ਬਹਿਣਾ, ਕਹਿੰਦਾ ਗੱਡੀ 'ਚ ਬੈਠਾਗਾ। ਹੈ ਓਏ ਹਾਂ, ਭਲਵਾਨ ਜਾਂਦਾ ਭਲਵਾਨ। ਹਾਂ ਹਾਂ, ਪ੍ਰਿਤਪਾਲ ਫਗਵਾੜਾ ਚੱਲਿਆ ਜੀ। ਚੱਲ ਪੁੱਤਰਾ, ਆਪਾਂ ਨੂੰ ਕੋਈ ਨਹੀਂ ਕੁਛ ਬੋਲਦਾ ਹੈਗਾ, ਮਰਨਾ ਹੈ।
ਆ ਬੇਸਬਾਲ ਰੱਖਿਆ
ਐਡਾ ਮੂੰਹ ਆ, ਬੁਰਕਾ ਭਰਾ ਦਾਂਗੇ, ਐਡਾ ਮੂੰਹ ਆ। ਹੁਣ ਕਿ ਲੋਕ ਕਰਕੇ ਸੈਟਿੰਗ ਜੀ ਸਕਰੀਨ ਤੇ ਪੈਂਤੀ ਮਿੰਟ ਵਾਲਾ ਠੋਕਦਾ ਹੈਗਾ, ਬੈਠਾ ਰਹੇਗਾ ਫਿਰ।
ਆ ਬੇਸਬਾਲ। ਹਾਂ, ਫਿਰ ਝਾਕੇ ਵਾਲਾ ਲਵਾ
ਬਾਈ ਬਹੁਤ ਮਾੜਾ ਕੰਮ ਹੋ ਗਿਆ ਸਾਡੇ ਯਾਰ ਦੀ ਲੋਅਰ ਪਾੜ ਗਈ ਓਏ ਵੱਡਿਓ।
ਨਾ। ਹੁਣ ਤਾਂ ਕਰਾ ਲਿਆ, ਨਵੀਂ ਨਵੀਂ ਲਿਆਂਦੀ ਹੁਣ ਤਾਂ।
ਆ ਨਵੀਂ ਲਿਆਂਦੀ। ਚਲੋ ਜੀ, ਹੁਣ ਲਾਈਟਾਂ ਲਾ ਲਓ ਜੀ, ਲਾਈਟਾਂ ਲਾਉਣੀਆਂ ਭੁੱਲ ਗਏ ਜੀ।
ਆ ਦੇਖੋ ਜੀ, ਆ ਨਵੀਂ, ਆ ਦੇਖੋ ਜੀ, ਆ ਨਵੀਂ ਲਿਆਂਦੀ ਲੋਰ ਹੁਣੀ ਜੀ, ਬੱਕਰੀਆਂ ਤੋਂ ਲਿਆਂਦੀ ਹੈ।
ਬੱਕਰੀ ਬੱਕਰੀ ਗੋਟ ਚੱਲੇ ਹੁਣ ਘਰਾਂ ਨੂੰ, ਫਰੂਟ ਲੈ ਲਈਏ ਯਾਰ। ਲਓ ਜੀ, ਕਮੇਟੀ ਬੈਠੀ ਸੀਗੀ, ਸਾਡਾ ਇਹ ਬੰਦੇ ਨਾਲ ਤਾਂ ਹੋ ਗਿਆ ਸਮਝੌਤਾ। ਠੀਕ ਹੈ ਲਵਲੀ?
ਹਾਂਜੀ ਬਾਈ, ਮੈਂ ਆਪਦੀ ਦੁੱਖ ਬੀਤੀ ਦੱਸਤੀ ਬਾਈ ਹੋਰਾਂ ਨੂੰ।
ਠੀਕ ਆ ਬ్రో।
ਹਾਂ ਵੀ ਇਹਦੇ ਨਾਲ ਚਲ ਸਮਝੌਤਾ ਹੋ ਗਿਆ ਅੱਜ, ਪਰ ਇੱਕ ਬੰਦਾ ਰਹਿ ਗਿਆ।
ਉਹਦੇ ਨਾਲ ਨਹੀਂ
ਦੁੱਗਣੀ ਦੁੱਗਣ ਦੁੱਗਣੀ ਤਵਾ ਲੱਗਣਾ ਦੁੱਗਣਾ, ਤੁਸੀਂ ਦੇਖੀ ਚੱਲਿਓ। ਜਿਹੜੇ ਇਹ ਫੋਨ ਨਹੀਂ ਚੱਕਦੇ ਨਾ, ਆਸਟ੍ਰੇਲੀਆ ਤੱਕ ਪਹੁੰਚਾ ਮਾਰਦੇ ਨੇ, ਜਿਹੜੇ ਕਹਿੰਦੇ ਨੇ ਵੀ ਅਸੀਂ ਦਬਾ ਲਾਂਗੇ। ਐ ਨਹੀਂ ਦਬਦੀ ਆਵਾਜ਼, ਸੱਚ ਦੀ ਆਵਾਜ਼ ਨਹੀਂ ਕੋਈ ਦਬਾ ਸਕਦਾ।
ਇਹ ਉਹੀ ਹੈ ਜੀ, ਕਾਲੂ ਜੀ, ਕਾਲੂ ਜੀ।
ਹੈ ਲਵਲੀ? ਹੈ ਮੁਸਕੀ
ਅੱਛਾ, ਮੁਸਕੀ ਕਾਲੂ।
ਚੱਕਣਾ ਉਹਦਾ ਟਾਈਮ ਆਪਾਂ ਕੋਈ ਨਹੀਂ।
ਮੁਸਕੀ ਉਹਦਾ ਸਰਨੇਮ ਆਗਾ, ਕਾਲੂ ਉਹਦਾ ਨਾਮ ਆਗਾ।
ਅੱਛਾ,
ਕਾਲੂ ਮੀਣ ਦਵਾਂ
ਕਾਲੀ ਕਾਲੂ ਉਰਫ ਮੁਸਕੀ।
ਕਾਲੀ ਚਰਨ। ਕੋਈ ਗੱਲ ਨਹੀਂ ਪੁੱਤਰਾ, ਤੇਰੇ ਚ ਹੌਸਲੇ ਨੇ ਓਏ ਘੋੜਿਆ।
ਦਿਲ 'ਚ ਹੌਸਲੇ ਨੇ।
ਕੋਈ ਨਹੀਂ, ਵਗ ਜਾ ਆਸਟ੍ਰੇਲੀਆ ਕੈਨੇਡਾ ਜਿੱਥੇ ਤੱਕ ਮਰਜ਼ੀ ਵਗ ਜਾ। ਐ ਨਹੀਂ ਵੀਡੀਓ ਵੂਡੀਓ ਡਿਲੀਟ ਹੁੰਦੀ।
ਹਾਂ,
ਇੱਕ ਹੋਰ ਪਾਉਣੀ ਆ, ਉਹ ਪਾਉਣੀ ਆ ਓਏ, ਇੱਕ ਉਹ ਉਹ ਪਾਉਣੀ ਆ ਓਏ।
ਆ ਰਹੀ ਹੈ ਇੱਕ, ਆ ਰਹੀ ਹੈ ਬ్రో,
ਬਾਈ ਤੁਸੀਂ ਤਾਂ ਹੀ ਵੀਡੀਓ ਪਾਈ ਸੀ ਉਹ।
ਹਾਂ ਜੀ ਹਾਂ, ਦੇਖ ਲੈ ਤੇਰੀ ਪਾਈ।
ਨਾ ਜੀ ਬਾਈ, ਸਰਦਾ ਗਈ ਆਪਣਾ,
ਇੱਕ ਵੀਡੀਓ ਹੋਰ ਆ ਰਹੀ ਹੈਗੀ।
ਸਮਝੌਤਾ ਸਮਝੌਤਾ ਕਰ ਗਿਆ।
ਬਸ ਸਮਝੌਤਾ ਹੀ ਆਪਣਾ,
ਚਲੋ ਜੀ, ਇੱਕ ਬੰਦਾ ਇਹ ਆਪਾਂ ਭਾਈ ਆਪਣਾ ਯਾਰ ਨੇ, ਕੋਈ ਗੱਲ ਨਹੀਂ, ਹਾਸੀ ਖੇਡੀ ਚੱਲਦੀ ਹੈਗੀ।
ਕਹਿ ਵੀ ਉਹ ਕਹਿੰਦੇ ਵੀ ਦੱਸ ਦੇ ਇੱਥੇ ਵੀ ਸੰਗਰੂਰ ਵਾਲੇ ਚਾਚੇ ਪੇਜ ਤੇ ਇੰਸਟਾਗ੍ਰਾਮ ਤੇ।
ਆਪਣਾ ਆਪਣਾ ਸੰਗਰੂਰ ਵਾਲੇ ਚਾਚੇ ਪੇਜ ਬਣਾਇਆ ਹੋਇਆ ਹੈਗਾ, ਸਾਰੀਆਂ ਉਹਦੇ ਫਨੀ ਆਉਂਦੀਆਂ ਨੇਗੀਆਂ।
ਹਾਂ, ਤੇ ਕੱਲ ਨੂੰ ਇੱਕ ਵੀਡੀਓ ਆਊਗੀ ਸਵੇਰੇ।
ਪਰ ਵੀ ਹਾਂ, ਕੱਲ ਨੂੰ ਸੰਗਰੂਰ ਵਾਲੇ ਚਾਚੇ ਇੰਸਟਾਗ੍ਰਾਮ ਦੇ ਪੇਜ ਹੈਗਾ, ਫੋਲੋ ਕਰ ਲਓ। ਆਪਣੇ ਲਵਲੀ ਚਲਾਉਂਦਾ, ਲਵਲੀ ਨਹੀਂ ਬਹੁਤ ਬੰਦੇ ਚਲਾਉਂਦੇ ਨੇ ਉਹਨੂੰ, ਤੇ ਉਹਦੇ ਸਾਰੀਆਂ
ਹਾਂ,
ਸਾਂਝਾ ਕਰੋ ਭਲਾ।
ਹਾਸੀ ਖੇਡੀਆਂ ਵਾਲੀਆਂ ਆਉਂਦੀਆਂ ਨੇਗੀਆਂ।
ਕੱਲ ਨੂੰ ਸਵੇਰੇ ਛੇ ਵਜੇ ਆਊਗੀ ਇੱਕ ਵੀਡੀਓ, ਸਵੇਰੇ ਸੱਤ ਅੱਠ ਵਜੇ।
ਸਵੇਰੇ ਛੇ ਵਜੇ ਇੱਕ ਵੀਡੀਓ ਪਾ ਦੇਣੀ ਹੈਗੀ ਸਵੇਰੇ ਕੱਲ ਨੂੰ, ਚੈੱਕ ਕਰ ਲਿਓ ਉੱਥੇ ਮੁਸ਼ਕੀ ਦੀ।
ਹਾਂ,
ਆਸਟ੍ਰੇਲੀਆ ਵਾਲਾ, ਸੌਰੀ, ਅੱਜ ਤੋਂ ਬਾਈ ਦੇ ਨਾਲ ਨਾਲ ਆਸਟ੍ਰੇਲੀਆ ਜੁੜ ਚੁੱਕਿਆ ਹੈਗਾ।
ਆਸਟ੍ਰੇਲੀਆ
ਮੈਂ ਆਸਟ੍ਰੇਲੀਆ ਭਰ ਲੈਣਾ ਉਹਦੇ ਨਾਂ ਤੇ।
ਆਸਟ੍ਰੇਲੀਆ, ਹਾਂ ਆਸਟ੍ਰੇਲੀਆ
ਪਹਿਲਾਂ ਵੀ ਲੱਗਿਆ ਸੀ ਵੀਜ਼ਾ ਦਾ, ਪਹਿਲਾਂ ਰਿਫਿਊਜ਼ ਲੱਗ ਗਈ ਸੀ
ਧਮ ਧਮਕੀ ਦਵਾ ਦੀ ਆਸਟ੍ਰੇਲੀਆ ਤੋਂ ਸਾਨੂੰ, ਕਹਿੰਦਾ ਵੀਡੀਓ ਡਿਲੀਟ ਕਰ ਦੋ।
ਹਨਾ ਗੋਰਖੇ? ਨਹੀਂ, ਬਰਗਰ ਬਾਅਦ ਚ ਲੱਗਾ ਸੀ,
ਹਾਂ ਹਾਂ ਜੀ ਹਾਂ, ਲੱਗਿਆ ਸੀਗਾ, ਸਿੱਧਾ ਹੀ ਹੋ ਗਿਆ ਸੀਗਾ ਉਹਦਾ ਪੀਆਰ।
ਉਹਦਾ ਰਿਫਿਊਜ਼ ਲੱਗ ਗਈ ਸੀ ਇਹਦੀ। ਹਾਂ,
ਚਲੋ ਹੁਣ ਘਰਾਂ ਨੂੰ ਚੱਲਦੇ ਆਂਗੇ। ਬਾਕੀ ਬਲੌਗ ਦੀ ਐਂਡਿੰਗ ਅੱਜ ਆਪਾਂ ਇੱਥੇ ਹੀ ਕਰਦੇ ਆਂ। ਤੇ ਉਹ ਕਹਿ ਰੋ
Okay bye, tata, subscribe my channel,
like ਕरें, ਸਬਸਕ੍ਰਾਈਬ ਕरें ਤੇ ਹੋਰ ਕੀ ਹੁੰਦਾਗਾ, ਫੋਲੋ ਕरें।
ਹਾਂ ਹਾਂ, like, comment, share,
comment ਕरें,
ਹਾਂ,
subscribe, comment ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਦਿਆ ਕਰੋ।
comment ਕरें।
ਕਈ ਬੰਦੇ ਦੇਖ ਲੈਂਦੇ ਨੇ ਪਰ ਉਹਨਾਂ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਹੁੰਦਾ ਹਨਾ। ਵੀਰ ਬਣ ਕੇ ਚੱਕ ਦੋ ਕੰਮ।
ਥੋੜੇ ਦਿਨਾਂ 'ਚ ਤੁਹਾਨੂੰ ਅਸੀਂ ਪੰਜ ਵਜੇ ਚ ਦਿਖਾਂਗੇ।
ਪੰਜ ਆਈ ਜਾਣਾਗਾ ਬਠਿੰਡੇ, Anshu ਲੈ ਕੇ ਜਾਊ ਕਹਿੰਦਾ।
ਪੰਜ ਵਜੇ ਚੱਲਾਂਗੇ,
ਮੈਂ ਤੁਹਾਨੂੰ ਕਹਿੰਦਾ ਵੀ ਪਾਰਟੀ ਹੈਗੀ, Anshu ਦਾ ਰਿਸ਼ਤਾ ਗੱਲ ਚੱਲ ਰਹੀ ਹੈ, ਜੇ ਪੱਕਾ ਹੋ ਗਿਆ ਤੇ ਫਿਰ ਇਹਨੇ ਸਾਨੂੰ ਪੰਜ ਵਜੇ ਚ ਲੈ ਕੇ ਜਾਣਾ।
ਲੈ ਚੱਲਾਂਗੇ ਜੀ, ਲੈ ਚੱਲਾਂਗੇ। ਬਸ ਠੀਕ ਹੈ, ਡਨ ਹੈ ਜੀ।
ਚਲੋ ਬਾਕੀ ਬਲੌਗ ਕਰਦੇ ਆ ਐਂਡ, ਮਿਲਦੇ ਆਂਗੇ ਨਵੇਂ ਬਲੌਗ ਤੇ। ਰੱਬ ਰਾਖਾ, ਖੁਸ਼ ਰਹੋ ਸਾਰੇ ਭਾਈ ਓਏ।